ਉਹ ਬਣ ਗਈ ਚਾਹ?
ਚਾਹ ਤਾਂ ਬਣੀ ਜਾਂਦੀ ਹੈ।
ਬਣੀ ਜਾਂਦੀ ਆ, ਫਿਰ ਲਿਆ ਦੇ।
ਨਾ ਚਾਹ ਤਾਂ ਲਿਆ ਦਿੰਨੀ ਆ ਮੈਂ, ਕੋਈ ਨਹੀਂ, ਜੇ ਬਣੀ ਜਾਂਦੀ ਹੈ ਹਜੇ ਕਹਿ ਤਾ ਆਖੇ ਜੇ ਬਣੀ ਜਾਂਦੀ ਹੈ ਲਿਆ ਦੇ, ਪੂਰੀ ਸੂਰੀ ਉਬਲੂਗੀ ਫੇਰ ਹੀ ਲੈ ਕੇ ਆਊਂ। ਨਾ ਟੀ-ਸ਼ਰਟ ਕਦੋਂ ਲਿਆਂਦੀ? ਮੈਂ ਤਾਂ ਅੱਜ ਪਹਿਲੇ ਦਿਨ ਦੇਖੀ ਹੈ ਪਾਈ।
ਉਹ ਤੂੰ ਦੇਖੇਂਗੀ ਕਦੋਂ, ਪਹਿਲਾਂ ਦੱਸ, ਰਾਤ ਤਾਂ ਲਿਆਂਦੀਆਂ ਨੇ।
ਅੱਛਾ, ਰਾਤ ਲਿਆਂਦੀਆਂ ਹੈ।
ਹੂੰ।
ਹੋਰ ਕੀ ਲਿਆਂਦਾ?
ਉਹ ਕੁਛ ਨਹੀਂ ਯਾਰ, ਚਾਰ ਟੀ-ਸ਼ਰਟਾਂ ਲਿਆਂਦੀਆਂ ਸੀਗੀਆਂ, ਹਜ਼ਾਰ ਦੀਆਂ ਚਾਰ ਦੇਈ ਜਾਂਦੇ ਸੀ, ਦੋ ਮੈਂ ਰੱਖ ਲਈਆਂ, ਦੋ ਬਾਈ ਨੇ ਰੱਖ ਲਈਆਂ।
ਸੇਲ ਸੂਲ ਲੱਗੀ ਸੀ ਕਿਤੇ?
ਆਹੋ, ਸੇਲ ਲੱਗੀ ਹੋਈ ਸੀਗੀ।
ਤੇ ਉੱਥੇ ਸੂਟਾਂ ਸੂਟ ਸਾਟ ਹੈ ਨਹੀਂ ਸੀਗੇ ਸੇਲ 'ਚ?
ਨਹੀਂ ਨਹੀਂ, ਉਹਦੇ ਕੋਲ ਤਾਂ ਕੱਲੀਆਂ ਲੋਰਾਂ ਤੇ ਟੀ-ਸ਼ਰਟਾਂ ਹੀ ਸੀਗੀਆਂ।
ਲੈ ਉਹੀ ਕਹਤਾ ਕਿ ਨਹੀਂ ਹੈਗੇ ਸੀਗੇ, ਹੋਣਗੇ, ਏਡੀ ਕੀ ਗੱਲ ਆ।
ਉਹ ਨਹੀਂ, ਸੂਟ ਦੱਸ ਹੁਣ ਸੂਟਾਂ ਵਾਲੀ ਦੁਕਾਨ ਤੇ ਲੋਰਾਂ ਟੀ-ਸ਼ਰਟਾਂ ਥੋੜੀ ਵਿਕਦੀਆਂ ਹੁੰਦੀਆਂ ਨੇ। ਉਹਨੇ ਮੁੰਡੇ ਨੇ ਕੱਲਾ ਲੋਰਾਂ ਤੇ ਟੀ-ਸ਼ਰਟਾਂ ਦਾ ਕੰਮ ਕੀਤਾ। ਉਹਦੇ ਕੋਲੋਂ ਗਏ ਸੀਗੇ, ਟੱਪੇ ਜਾਂਦੇ ਸੀਗੇ, ਉਹਨੇ ਆਵਾਜ਼ ਮਾਰ ਲਈ, ਉੱਥੋਂ ਚਾਰ ਟੀ-ਸ਼ਰਟਾਂ ਲਿਆਂਦੀਆਂ। ਪਹਿਲਾ ਦਿਨ ਸੀ ਕੱਲ ਦੁਕਾਨ ਦਾ।
ਚੱਲ ਤੁਸੀਂ ਤਾਂ ਲਿਆਏ, ਕੋਈ ਨਹੀਂ, ਚਾਹ ਤਾਂ ਮੈਂ ਲਿਆ ਦਿੰਨੀ ਆ ਤੁਹਾਨੂੰ ਪਾ ਕੇ ਹੈ।
ਹੂੰ।
ਤੇ ਮੈਨੂੰ ਨਾ ਅੱਜ ਪੈਸੇ ਦੇ ਕੇ ਜਾਓ, ਮੈਂ ਵੀ ਨਵਾਂ ਸੂਟ ਲੈ ਕੇ ਆਉਣਾ ਉਹਦੇ ਵਾਸਤੇ।
ਓਕੇ, ਨਵਾਂ ਸੂਟ ਲੈ ਗਿਆ, ਇੰਨੇ ਤਾਂ ਤੇਰੇ ਕੋਲ ਸੂਟ ਪਏ ਆ, ਦੱਸ ਤੂੰ ਉਹਨਾਂ ਚ ਪਾਈ ਚੱਲ।
ਤੇ ਐਂ ਤਾਂ ਤੁਸੀਂ ਵੀ ਪਾਈ ਜਾਂਦੇ ਉਹਨਾਂ 'ਚ, ਫਿਰ ਤੁਸੀਂ ਨਵੀਂ ਟੀ-ਸ਼ਰਟ ਕਿਉਂ ਲਿਆਏ ਹੋ? ਅਕੇ ਹਜ਼ਾਰ ਦੇ ਚਾਰ, ਇੱਕ ਨਹੀਂ ਅੱਧੀ ਨਹੀਂ, ਫਿਰ ਇਕੱਠੀਆਂ ਹੀ ਚਾਰ ਲਿਆਂਦੀਆਂ, ਦੋ ਲਿਆਂਦੇ ਪੰਜ ਸੌ ਦੀਆਂ।
ਉਹ ਮੈਂ ਕਿਹੜਾ ਉਹਨੂੰ ਢਾਵੇਂ ਦੇ ਕੇ ਆਇਆ, ਸੌ ਰੁਪਿਆ ਊਂ ਬੌਣੀ ਕਰਾਇਆ ਉਹਨੂੰ। ਉਹ ਕਹਿੰਦਾ ਕੱਪੜਾ ਲੀੜਾ ਲੈ ਕੇ, ਮੈਂ ਕਿਹਾ ਪੈਸੇ ਹੈ ਨਹੀਂ ਭਰਾਵਾ, ਹਜੇ ਤਨਖਾਹ ਮਿਲੀ ਨਹੀਂ ਹੈਗੀ। ਉਹ ਕਹਿੰਦਾ ਯਾਰ ਪੈਸੇ ਨਾਲ ਥੋੜੀ ਵਰਤਣਾ ਹੈਗਾ। ਯਾਰ ਦੋਸਤ ਹੈਗਾ ਸੀ, ਉਹਨੇ ਚੱਕ ਕੇ ਚਾਰ ਸ਼ਰਟਾਂ ਫੜਾਤੀਆਂ, ਟੀ-ਸ਼ਰਟਾਂ। ਹੁਣ ਜਿੱਦੇ ਤਨਖਾਹ ਹੋਊਗੀ ਉਹਦੇ ਪੈਸੇ ਦੇ ਦਾਂਗੇ। ਨਾਲੇ ਮੇਰੀ ਗੱਲ ਸੁਣ, ਆ ਤੀਜੇ ਕੁ ਦਿਨ ਤੁਹਾਨੂੰ ਸੂਟ ਲਿਆਉਣ ਨੂੰ ਕੀ ਲੋੜ ਪੈਂਦੀ ਆ? ਆਖੇ ਦੋ ਪੈਸੇ ਮੈਨੂੰ ਲਿਆਉਣੇ ਆ ਸੂਟ।
ਲੋੜ ਤਾਂ ਪੈਂਦੀ ਆ ਹੁਣ, ਜਦੋਂ ਲੋਕਣੀਆਂ ਦੇ ਪਾਏ ਹੁੰਦੇ ਆ, ਸਾਡਾ ਵੀ ਜੀ ਕਰਦਾ ਪਾਉਣ ਨੂੰ।
ਇੱਕ ਤਾਂ ਭੈਣ ਦੇ ਯਾਰ ਦੀਆਂ ਲੋਕਣੀਆਂ ਆ ਕੇ ਜਿਹੜੀਆਂ ਤੁਹਾਡੇ ਕੰਨ ਭਰ ਕੇ ਜਾਂਦੀਆਂ ਨੇ। ਮੇਰੀ ਗੱਲ ਸੁਣ ਲੈ।
ਕੋਈ ਨੀ ਕੰਨ ਭਰਦੀ, ਉਹ ਤਾਂ ਸਾਨੂੰ ਪਾਈ ਦਿਸ ਜਾਂਦੇ ਆ।
ਪਹਿਲਾਂ ਹੁਣ ਨਾ ਮੇਰੀ ਬੰਦਿਆਂ ਵਾਂਗੂ ਗੱਲ ਸੁਣ ਲੈ, ਮੇਰੇ ਕੋਲ ਇਸ ਟਾਈਮ ਇੱਕ ਰੁਪਿਆ ਨਹੀਂ ਹੈਗਾ। ਤਨਖਾਹ ਮਿਲੂਗੀ ਉਹਦੇ ਸਾਰਿਆਂ ਦੇ ਗਰਮੀ ਵਾਲੇ ਕੱਪੜੇ ਲਿਆਈ, ਠੀਕ ਹੈ? ਕੱਲੀ ਨਹੀਂ, ਸਾਰੇ ਜਾਣੇ ਲਿਆਵਾਂਗੇ। ਹੁਣ ਇਸ ਟਾਈਮ
ਤੁਹਾਡਾ ਤਾਂ ਸਾਰੀ ਉਮਰ ਨਾ ਇਹੀ ਰੰਡੀ ਰੋਣਾ ਰਹਿਣਾ, ਤਨਖਾਹ ਜਦੋਂ ਮਿਲੂਗੀ ਉਦੋਂ ਦੇ ਦਾਂਗੇ। ਨਾ ਤਨਖਾਹ ਆਉਂਦੀ ਹੈ, ਜੇ ਤਨਖਾਹ ਆਉਂਦੀ ਹੈ ਉਦੋਂ ਕਹਿ ਦਿੰਦੇ ਆਉਣ ਤੋਂ ਪਹਿਲਾਂ ਚੱਲ ਜਾਂਦੇ ਆ, ਫਿਰ ਅਸੀਂ ਵੀ ਕੀ ਕਰੀਏ, ਕਿੱਥੋਂ ਲਈਏ ਪੈਸੇ?
ਉਹ ਫਿਰ ਸਬਰ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ, ਰੁੱਖਾਂ ਨਾਲ ਥੋੜੀ ਲੱਗਿਆ ਵੀ ਤੋੜ ਕੇ ਲਿਆਵਾਂਗੇ। ਹੁਣ ਉਹ ਵੱਡਾ ਦੂਜਾ ਉਧਰ ਖੇਤੀ ਕਰੀ ਜਾਂਦਾ, ਹੁਣ ਉਹ ਕਣਕ ਤੇਰੇ ਸਾਹਮਣੇ ਆ, ਆੜ੍ਹਤੀ ਕੋਲ ਸਿੱਟਾਂਗੇ ਫੇਰ ਹਿਸਾਬ ਕਿਤਾਬ, ਉਹ ਚਾਰ ਪੈਸੇ ਆਉਣਗੇ, ਉਹ ਕਿਹੜਾ ਅੱਜ ਹੀ ਆ ਜਾਣਗੇ।
ਚੱਲ ਕਣਕ ਕਿਹੜਾ ਹਜੇ ਵੱਢਤੀ।
ਤਨਖਾਹ ਆਉਂਦੀ ਇਹਦੇ ਨਾਲ ਘਰ ਖਰ- ਘਰ ਦਾ ਖਰਚਾ ਚੱਲਦਾ।
ਚੱਲ ਕੋਈ ਨੀ, ਤੁਹਾਡੇ ਕੋਲ ਤਾਂ ਬਹਾਨੇ ਆ, ਲਿਆ ਦਿੰਨੀ ਆ ਮੈਂ ਤਾਂ ਚਾਹ ਪਾ ਕੇ, ਸਾਨੂੰ ਤਾਂ ਲਿਆ ਕੇ ਦੇਣੀ ਪਊਗੀ, ਆਪਦੇ ਕੱਪੜੇ ਲਿਆਉਣੇ ਯਾਦ ਆ, ਸਾਡੇ ਯਾਦ ਨਹੀਂ।
ਉਹ ਤੂੰ ਚਾਹ ਲਿਆ ਦੇ, ਤੜਕੀ ਲੱਗ ਜਾਂਦੀ ਐ ਕਲੇਸ਼। ਕੰਮ ਨੀ ਧੰਦਾ ਨਹੀਂ ਹੁੰਦਾ, ਕਾਹਦੀ ਛੁੱਟੀ ਆ ਜਾਂਦੀ ਆ ਦੱਸ, ਲਹੂ ਪੀ ਲੈਂਦੇ ਆ। ਦੇ ਦੋ ਇਹਨਾਂ ਨੂੰ ਡਾਲਰ ਸੂਟ ਲਿਆਉਣ ਨੂੰ। ਇੱਕ ਤਾਂ ਉਹ ਗੱਲ ਰੀਸ ਹੋ ਗਈ ਵੀ ਇਹ ਕਿਵੇਂ ਲੈ ਵੀ ਤੁਸੀਂ ਤਾਂ ਲੈਣਾ ਤਿੰਨ ਮਹੀਨਿਆਂ ਬਾਅਦ ਦੋ ਦੋ ਸੂਟ, ਅਸੀਂ ਤਿੰਨ ਸਾਲਾਂ 'ਚ ਇੱਕ ਟੀ-ਸ਼ਰਟ ਲੈਣੀ ਹੈ, ਫੇਰ ਵੀ ਇਹਨਾਂ ਨੂੰ ਸਾੜਾ ਹੋ ਹੀ ਜਾਂਦਾ। ਪੀਤੀ ਪਈ ਆ ਚਾਹ, ਐਂ ਵਗ ਜਾ।
ਇਹ ਪਤਾ ਨਹੀਂ ਕਿਉਂ ਬੁੜਬੁੜ ਕਰਦਾ ਟੱਪ ਗਿਆ। ਮੀਤ, ਮੈਨੂੰ ਤਾਂ ਲੱਗਦਾ ਫੇਰ ਲੜ ਪਏ। ਨੀ ਮੀਤ।
ਹਾਂ ਭੈਣੇ।
ਕੀ ਆ?
ਨਹੀਂ ਹੋਣਾ ਤਾਂ ਕੀ ਐ, ਮੈਂ ਤੈਨੂੰ ਐਂ ਕਹਿੰਦੀ ਸੀ, ਆ ਬੰਟੂ ਕਿਵੇਂ ਬੁੜਬੁੜ ਕਰਦਾ ਜਾਂਦਾ ਸੀ?
ਹਾਂ, ਇਹਨਾਂ ਨੇ ਕੀ ਬੜਬੜ ਕਰਨਾ, ਜਦੋਂ ਕਹਿੰਦੇ ਹੁੰਦੇ ਪੈਸੇ ਮੰਗ ਮੰਗ ਲਓ ਨਾ ਇਹਨਾਂ ਤੋਂ ਵੀ ਅਸੀਂ ਵੀ ਲੀੜਾ ਕੱਪੜਾ ਲਿਆਉਣਾ, ਫੇਰ ਇਹ ਬੜਬੜ ਹੀ ਕਰਦੇ ਆ। ਆਪ ਤਾਂ ਲੈਂਦੇ ਨਵੀਆਂ ਟੀ-ਸ਼ਰਟਾਂ ਆ ਕੇ ਸ- ਅਹ ਹਜ਼ਾਰ ਦੀਆਂ ਚਾਰ, ਤੇ ਮੈਂ ਕਿਹਾ ਚੱਲ ਅਸੀਂ ਵੀ ਸੂਟ ਲਿਆਵਾਂਗੇ, ਪੈਸੇ ਦੇ ਦਿਓ, ਤਾਂ ਕਹਿੰਦੇ ਆ ਕਿ ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ, ਤਨਖਾਹ ਆਊਗੀ ਤਾਂ ਦੇਵਾਂਗੇ।
ਵੀ ਇਹਨਾਂ ਕੋਲੇ ਹੁੰਦੇ ਕਦੋਂ ਐ? ਮੇਰੀ ਗੱਲ ਸੁਣ, ਜਦੋਂ ਤਾਂ ਚੀਜ਼ ਮਿਲਦੀ ਹੁੰਦੀ ਐ ਸਸਤੀ, ਜੇ ਆਪਾਂ ਉਦੋਂ ਇਹਨਾਂ ਤੋਂ ਪੈਸੇ ਮੰਗਦੀਆਂ ਹੁੰਦੀਆਂ, ਆਪਾਂ ਤਾਂ ਬਿਉਂਤ ਨਾਲ ਹੀ ਮੰਗਦੀਆਂ ਹੁੰਦੀਆਂ ਵੀ ਹੁਣ ਭਾਈ ਚੀਜ਼ ਵੱਧ ਆ ਜੂਗੀ, ਵੀ ਹੁਣ ਚੀਜ਼ ਸਸਤੀ ਮਿਲੀ ਜਾਂਦੀ ਐ।
ਹਾਂ, ਉਹੀ ਤਾਂ ਗੱਲ ਆ,
ਇਹ ਤਾਂ ਨਾਲੇ ਮਹਿੰਗੇ 'ਚ ਦਬਾਉਂਦੇ ਆ ਚੀਜ਼ਾਂ, ਨਾਲੇ ਉਨੀ ਚੀਜ਼ ਨਹੀਂ ਆਉਂਦੀ ਜਿੰਨੀ ਆਪਾਂ ਨੂੰ ਚਾਹੀਦੀ ਹੁੰਦੀ ਹੈ।
ਉਹੀ ਤਾਂ ਗੱਲ ਆ ਭੈਣੇ। ਹੁਣ ਨਾ ਆਹ ਚੱਲ ਗਰਮੀ ਜੀ ਸ਼ੁਰੂ ਹੁੰਦੀ ਆ, ਵਧੀਆ ਮਿਲੀ ਜਾਂਦੇ ਆ ਸੂਟ ਸਸਤੇ, ਵੀ ਚੱਲ ਆਪਾਂ ਨੂੰ ਐ ਸੀਗਾ ਉਹ ਲਿਆਉਂਦੀਆਂ ਹਨਾ। ਤੇ ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਨਾ ਸ਼ਿੰਦਰ ਦੇਖੀ ਸੀ, ਬਲਾਈ ਸੋਹਣੇ ਸੋਹਣੇ ਸੂਟ ਪਾਏ ਹੁੰਦੇ ਆ, ਤੇ ਕਿੱਥੋਂ ਲਿਆਉਂਦੀ ਆ ਉਹ, ਇੰਨੇ ਪੈਸੇ ਕਿੱਥੋਂ ਆਉਂਦੇ ਆ ਉਹਦੇ ਕੋਲ?
ਹਾਂ ਨਹੀਂ ਪਤਾ ਨਹੀਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਚੜ੍ਹਦੇ ਤੋਂ ਚੜ੍ਹਦਾ ਸੂਟ ਪਾਇਆ ਹੁੰਦਾ ਹੈ।
ਹਾਂ ਨਾ ਮੇਰੀ ਗੱਲ ਸੁਣ, ਆ ਜਿਹੜੀਆਂ ਇਹ ਰੀਲਾਂ ਜਿਹੀਆਂ ਬਣਾ ਬਣਾ ਕੇ ਪਾਈ ਜਾਂਦੀ ਰਹਿੰਦੀ ਆ, ਕਿਤੇ ਉਹ ਤੋਂ ਤਾਂ ਨੀ ਕੋਈ ਕਮਾਈ ਆਉਂਦੀ?
ਪਤਾ ਨਹੀਂ, ਤੇ ਤੂੰ ਕਦੇ ਪੁੱਛਿਆ ਨਹੀਂ ਆ ਤੂੰ?
ਨਾ ਪੁੱਛਿਆ ਤਾਂ ਹੈ ਨੀ, ਊਂ ਚੱਲ ਫੋਨ ਤਾਂ ਆਪਾਂ ਵੀ ਦੇਖਦੇ ਆ, ਇੰਨੇ ਕੁ ਤਾਂ ਪੜ੍ਹੇ ਲਿਖੇ ਆ, ਕਿਹੜਾ ਅਨਪੜ੍ਹ ਅਨਪੁੱਤੇ ਦੇ ਤੇ ਨੌਲੇਜ ਹੈਗੀ ਆ। ਜਿੰਨੇ ਵੀ ਆਪਾਂ ਦੇਖਦੇ ਆ ਰੀਲਾਂ 'ਚ ਆਉਂਦੀਆਂ ਨੇ ਬੁੜੀਆਂ, ਤੇ ਵਧੀਆ ਸੋਹਣੇ ਸੋਹਣੇ ਸੂਟ ਪਾਏ ਹੁੰਦੇ ਆ। ਨੀ ਭੈਣੇ, ਮੈਨੂੰ ਇੱਕ ਖਿਆਲ ਆਇਆ, ਆਪਾਂ ਨਾ ਰੀਲਾਂ ਬਣਾ ਕੇ ਦੇਖ ਲਈਏ ਪਾ ਕੇ, ਕੀ ਆ ਚਾਰ ਪੈਸੇ ਆਉਣ ਲੱਗ ਜਾਣ।
ਹਾਂ। ਪਹਿਲਾਂ ਮੇਰੀ ਗੱਲ ਸੁਣ, ਕੰਮ ਤਾਂ ਆਪਾਂ ਕਰ ਲਾਂਗੀਆਂ, ਕੰਮ ਤਾਂ ਕੋਈ ਮਾੜਾ ਨਹੀਂ।
ਹਾਂ। ਹੂੰ।
ਵੇਖ ਬਣਾ ਤਾਂ ਤੂੰ ਹੀ ਲਈ ਰੀਲਾਂ।
ਲੈ ਤੂੰ ਨੀ ਬਣਾਉਂਦੀ?
ਨਹੀਂ ਮੇਰੀ ਗੱਲ ਸੁਣ,
ਨੀ ਕੁਛ ਨੀ ਹੁੰਦਾ, ਦੋਨੇ ਹੀ ਬਣਾ ਬਣਾ ਪਾਵਾਂਗੀਆਂ।
ਤੇਰੀ ਸ਼ਕਲ ਸੋਹਣੀ ਐ।
ਤੇ ਸੋਹਣੇ ਨੂੰ ਕੀ ਆ?
ਨਹੀਂ ਤੂੰ ਤਾਂ ਬਣ ਠਣ ਕੇ ਰਹਿੰਦੀ ਐ। ਮੇਰੀ ਗੱਲ ਸੁਣ, ਮੈਂ ਕਰ ਲਿਆ ਕਰੂੰਗੀ ਭੱਜ ਭੱਜ ਕੰਮ ਤੇ ਤੇਰੀ ਰੀ- ਰੀਲ ਬਣਾ ਦਿਆ ਕਰੂੰ।
ਅੱਛਾ, ਬਣਾ ਲਿਆ ਕਰੇਂਗੀ ਮੇਰੇ ਰੀਲਾਂ ਜਿਹੀਆਂ?
ਹਾਂ ਕੈਮਰਾ ਜੇ ਲੈ ਕੇ, ਬਸ ਇੱਕ ਇੰਨੀ ਗੱਲ ਐ, ਸ਼ਿੰਦਰ ਤੋਂ ਮਾੜੀ ਮੋਟੀ ਵਿਉਂਤ ਲਿਆਈ।
ਹਾਂ, ਵਿਉਂਤ ਤਾਂ ਮੈਂ ਲਿਆਉਂਗੀ। ਮੈਨੂੰ ਆਇਆ ਜਿਵੇਂ ਹੋ ਗਈ ਵਾਇਰਲ, ਕਹਿੰਦੇ ਪੈਸੇ ਹੀ ਪੈਸਾ ਇਹ ਚ ਤਾਂ।
ਅੱਛਾ।
ਕਹਿੰਦੇ ਦੁਕਾਨਾਂ ਦੀਆਂ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਕਰਾ ਲੈਂਦੇ ਆ, ਉਹ ਵੀ ਪੈਸੇ ਦੇ ਦਿੰਦੇ ਆ, ਤੇ ਉਧਰੋਂ ਵੀ ਚਾਰ ਪੈਸੇ ਬਣਿਆ ਕਰਨਗੇ ਰੀਲਾਂ ਦੇ ਤੇ ਜਿਹੜੇ ਆਉਣੇ ਆਉਣੇ ਹੀ ਆ।
ਨਹੀਂ ਨਾਲੇ ਬੰਦਾ ਘਰ ਦਾ ਘਰੇ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਨਹੀਂ ਨਾਲੇ ਮੈਂ ਐ ਸੁਣਿਆ ਮੀਤ, ਆ ਜਿਹੜੇ ਆਹ ਬਲੌਗ ਜੇ ਬਣਾ ਬਣਾ ਪਾਈ ਜਾਂਦੇ ਆ, ਵੀ ਆਹ ਹੁਣ ਵੀ ਜਿਵੇਂ ਮੈਂ ਪੱਠੇ ਪਾਉਂਦੀ ਸੀ ਪਸ਼ੂਆਂ ਨੂੰ, ਵੀ ਇਹ ਬਣਾ ਕੇ ਪਾ ਦਿਆ ਕਰਕੇ, ਇਹਦੇ 'ਚ ਵੀ ਘਰ ਦੇ ਕੰਮਾਂ 'ਚ ਵੀ ਬਾਹਲੇ ਪੈਸੇ ਆ।
ਹਾਂ ਹਾਂ, ਇਹਨਾਂ 'ਚ ਵੀ ਪੈਸੇ ਆ?
ਹੋਰ
ਇਹਨਾਂ 'ਚ ਤਾਂ ਮੈਨੂੰ ਲੱਗਦਾ ਨੀ ਕੀ ਪੈਸੇ ਹੋਣਗੇ, ਇਹ 'ਚ ਨੀ ਕੋਈ ਪੈਸਾ, ਰੀਲਾਂ 'ਚ ਵਧੀਆ ਹੈਗਾ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਤਾਂ ਪੁੱਛ ਲਿਆ, ਹੁਣ ਬੰਟੂ ਤੋਂ, ਬੰਟੂ ਨੇ ਦੇਤਾ ਜਵਾਬ, ਮੈਂ ਦੂਜੇ ਨੂੰ ਵੀ ਪੁੱਛਦੀ ਐ, ਜੇ ਉਹਨੇ ਮੈਨੂੰ ਹਾਂ ਕਰਤੀ ਕਿਰਾਂ ਦੋ ਸੂਟ ਤਾਂ ਲੈ ਆਵਾਂਗੇ।
ਹਾਂ, ਚੱਲ ਜੇ ਹਾਂ ਕਰਤੀ ਤਾਂ ਠੀਕ ਹੈ, ਨਾ ਹਾਂ ਕੀਤੀ ਫੇਰ ਆਪਾਂ ਜ਼ਰੂਰ ਪੱਕਾ ਇਹੀ ਕੰਮ ਸ਼ੁਰੂ ਕਰ ਦੇਣਾ ਰੀਲਾਂ ਵਾਲਾ।
ਚੱਲ ਮੇਰੀ ਗੱਲ ਸੁਣ, ਕੇਰਾਂ ਨਾ ਸ਼ਿੰਦਰ ਤੋਂ ਜਾ ਕੇ ਵਿਉਂਤ ਲੈ ਆਈ ਤੇ ਮੈਂ ਕਰ ਲੈਨੀ ਆ ਘਰ ਦੇ ਭੱਜ ਭੱਜ ਕੰਮ, ਵੀ ਕਿਵੇਂ ਚਲਾਉਂਦੀ ਆ ਉਹ ਕੈਮਰਾ।
ਕੋਈ ਨੀ ਕੋਈ ਨੀ, ਉਹ ਤਾਂ ਮੈਂ ਪੰਜ ਮਿੰਟਾਂ 'ਚ ਜਾਊਂ, ਕਿਹੜਾ ਬਾਹਲੀ ਦੂਰ ਆ ਨਾਲ ਤਾਂ ਘਰ ਆਪਣੇ।
ਹਾਂ ਉਹਦੇ ਕੋਲੇ ਉਹਨੂੰ ਬਸ ਕੱਲਾ ਐਂ ਕਹਿ ਦੀ, ਉਹਨੂੰ ਐਂ ਨਾ ਦੱਸੀ ਵੀ ਮੈਂ ਵੀ ਕਰਨਾ, ਫੇਰ ਅਗਲਾ ਕਰਨ ਨਹੀਂ ਦਿੰਦਾ ਹੁੰਦਾ ਕੰਮ। ਉਹਨੂੰ ਐਂ ਕਹੀਂ ਵੀ ਆਹ ਤੂੰ ਇਹ ਚ ਇੰਨਾ ਸੋਹਣਾ ਜਿਹਾ ਮੂੰਹ ਕਿਵੇਂ ਬਣਾ ਲੈਨੀ ਆ,
ਹਾਂ, ਉਹ ਤਾਂ ਪਤਾ ਕਰਨਾ ਪਊ ਹਨਾ।
ਹਾਂ, ਇੰਨੀ ਸ਼ਕੀਨੀ ਤਾਂ ਨਹੀਂ ਲਾਉਂਦੀ।
ਅੜਕੇ ਉਹ ਚ ਗੋਰੀ ਵੀ ਵਾਲੀ ਆਈ ਜਾਂਦੀ ਹੁੰਦੀ ਆ, ਕਦੇ ਅੱਖਾਂ ਬਿੱਲੀਆਂ ਜਿਹੀਆਂ ਕਰੀ ਬੈਠੀ ਹੁੰਦੀ ਆ।
ਉਹ ਸਾਰੀ ਚੀਜ਼ ਦਾ ਤੂੰ ਪਤਾ ਕਰ ਲਈ, ਆਇਆ ਵੇਖ ਤੂੰ ਤਾਂ ਪੜ੍ਹੀ ਲਿਖੀ ਆ ਵੱਧ।
ਹਾਂ, ਇਹ ਤਾਂ ਕੰਮ ਸਿੱਖਣਾ ਪਊ ਹਨਾ।
ਹਾਂ, ਇਹ ਕੰਮ ਤੂੰ ਸਿੱਖ ਲਈ। ਤੇ ਮੇਰੀ ਗੱਲ ਸੁਣ, ਮੈਂ ਪਾ ਦਾਂ ਪਸ਼ੂਆਂ ਨੂੰ ਨੀਰਾ ਤੇ ਤੂੰ ਨਾ ਭੱਜ ਕੇ ਜਾਈ ਆ ਸ਼ਿੰਦਰ ਕੋਲੇ।
ਚੱਲ ਕੋਈ ਨੀ, ਫਿਰ ਮੈਂ ਜਾ ਕੇ ਆਉਂਦੀ।
ਐਨੇ ਨੂੰ ਐ ਬੰਟੂ ਵਰਗਾ ਆ ਜਾਂਦਾ ਮੁੜ ਕੇ।
ਚੱਲ ਪਾ ਨੀਰਾ, ਫਿਰ ਮੈਂ ਜਾਂਦੀ ਹਾਂ।
ਹੋਰ ਚੱਲ ਆਹ ਤਾਂ ਕੰਮ ਚੰਗਾ ਸੋਚ ਲਿਆ, ਚੱਲ ਚਾਰ ਪੈਸੇ ਆਉਣਗੇ, ਕਹਿੰਦੇ ਆ ਬਲਾ ਹੀ ਪੈਸੇ ਬਣਦੇ ਆ। ਚੱਲ ਰੀਲਾਂ ਪਾ ਪਾ ਬਣਾਈ ਚੱਲਿਆ ਕਰਾਂਗਾ ਦੋਨੋਂ ਦਰਾਣੀ ਜਠਾਣੀ।
ਓਹੋ, ਤੁਹਾਨੂੰ ਐ ਤਾਂ ਪਤਾ ਹੀ ਹੈ ਪਸ਼ੂਆਂ ਨੂੰ ਨੀਰਾ ਚਾਰੇ ਦਾ ਟਾਈਮ ਹੋ ਗਿਆ ਵੀ ਨਾਲ ਬਾਹਰ ਨਿਕਲੇ ਸਾਰੇ ਦੇ ਅੰਦਰ ਹੀ ਬਣੀਆਂ ਰਹਿੰਦੀਆਂ।
ਉਹ ਮੇਰੀ ਗੱਲ ਸੁਣੋ ਜੀ, ਮੈਂ ਤਾਂ ਸਮਾਂ ਦੀ ਭਰ ਕੇ ਰੱਖਤਾ ਸੀ ਉੱਥੇ ਟੋਕਰਾ, ਹੁਣ ਤੈਨੂੰ ਪਤਾ ਹੀ ਆ ਮੇਰੀ ਢੂਈ ਦੁਖਣ ਲੱਗ ਜਾਂਦੀ ਹੈ।
ਹਾਂ, ਭਰ ਕੇ ਰੱਖਤਾ ਸੀ।
ਮੈਂ ਤੈਨੂੰ ਐਂ ਕਹਿੰਦੀ ਸੀ,
ਕੰਮ ਹੋਵੇ ਤਾਂ ਢੂਈਆਂ ਦੁਖਦੀਆਂ ਤੁਹਾਡੀਆਂ।
ਮੈਂ ਤੈਨੂੰ ਐਂ ਕਹਿੰਦੀ ਸੀ
ਹਾਂ, ਕੀ ਕਹਿੰਦੀ ਸੀ ਦੱਸ?
ਮੈਨੂੰ ਪੈਸੇ ਦੇ ਦਿਓ ਦੋ ਕੁ ਹਜ਼ਾਰ ਰੁਪਈਆ।
ਪੈਸੇ ਦੇ ਦਿਓ ਤੈਨੂੰ ਦੋ ਹਜ਼ਾਰ ਰੁਪਇਆ, ਤੂਤਾਂ ਨਾਲ ਤੈਨੂੰ ਤੂਤਾਂ ਤੋੜ ਕੇ ਤੇਰਾ ਪੈਸੇ ਦੇ ਦੇ ਦੋ ਹਜ਼ਾਰ ਰੁਪਇਆ। ਤੈਨੂੰ ਐ ਨੀ ਪਤਾ ਰੁੱਤ ਕਿਹੜੀ ਹੈ ਇਹ?
ਲੈ ਫਿਰ ਇਹਦੇ ਚ ਰੁੱਤ ਵਾਲੀ ਕੀ ਗੱਲ ਆ? ਹੁਣ ਮੇਰੀ ਗੱਲ ਸੁਣ, ਵੇਖ ਬੰਟੂ ਹਜ਼ਾਰ ਦੀਆਂ ਚਾਰ ਟੀ-ਸ਼ਰਟਾਂ ਲਿਆਇਆ, ਦੋ ਤੇਰੇ ਵਾਸਤੇ ਲਿਆਤੀਆਂ, ਦੋ ਨੇ ਆਪਦੇ ਵਾਸਤੇ। ਸੋਨੂੰ ਤਾਂ ਬੰਦਿਆਂ ਨੂੰ ਆਏ ਸੱਚ।
ਓਏ ਉਹ ਤਾਂ ਤਾਂ ਲਿਆ ਸੀ ਹਾੜੀ ਵੱਢਾਂਗੇ ਹੁਣ, ਤੈਨੂੰ ਪਤਾ ਵੀ ਮੰਨ ਕੇ ਚੱਲ ਹੁਣ ਕਣਕ ਬ- ਮ- ਆਹ ਟੋਕਾ ਕਰਾਂਗੇ ਇਹਦਾ ਕਹਿੰਦੇ ਸਰੋਂ ਦਾ ਤੇ ਹਾੜੀ ਵੱਢਾਂਗੇ ਤਾਂ ਲਿਆ, ਉਹ ਕੀ ਪੁੰਨ ਲਿਆ।
ਉਹ ਫਿਰ ਮੈਂ ਤੈਨੂੰ ਆਈਂ ਕਹਿੰਦੀ ਸੀ, ਮੈਂ ਕਿਹਾ ਵੀ ਮੇਰੀ ਗੱਲ ਸੁਣ ਲੈ, ਹੁਣ ਤਾਂ ਸਮਾਂ ਦੀ ਸਸਤੇ ਮਿਲਦੇ ਆ, ਹੁਣ ਤਾਂ ਦੋ ਹਜ਼ਾਰ ਦੇ ਮਿਲਣਗੇ, ਫਿਰ ਪੰਜ ਹਜ਼ਾਰ ਰੁਪਇਆ ਲੱਗੂਗਾ। ਅਸੀਂ ਦੋਨੋਂ ਭੈਣਾਂ ਦੋ ਸੂਟ ਦੋ ਦੋ ਲੈ ਆਵਾਂਗੇ।
ਸਿਆਣੀ ਬਣੀ ਇਹਨਾਂ ਤੂੰ, ਐਂ ਕਹਿ ਤੈਨੂੰ ਰੁਪਇਆ ਪੰਜ ਹਜ਼ਾਰ ਦੇਣਾ, ਹਾੜੀ ਵਢਾ ਮੇਰੇ ਨਾਲ, ਸੂਟ ਦੇ ਇੱਕ ਦੀ ਥਾਂ ਤੇ ਤਿੰਨ ਲੈ ਲਈ।
ਫਿਰ ਮੇਰੀ ਗੱਲ ਸੁਣ, ਇੰਨਾ ਰੋਟੀ ਟੁੱਕ ਵੀ ਮੈਂ ਹੀ ਪਕਾਉਂਗੀ ਆਏ ਤੁਹਾਡੇ ਕੰਮ ਕੇ।
ਰੋਟੀ ਟੁੱਕ ਪਕਾਏਗੀ ਤੂੰ? ਰੋਟੀ ਟੁੱਕ ਦੇ ਦੋ ਦੋ ਹਜ਼ਾਰ ਰੁਪਇਆ ਹੁੰਦਾ ਰੋਟੀਆਂ ਟੁੱਕਾਂ ਵਾਲਾ।
ਲੈ ਤੁਹਾਡੇ ਤਾਂ ਸਾਰਾ ਦਿਨ ਅਸੀਂ ਖਪੀ ਜਾਂਦੀਆਂ ਦੋਨੋਂ ਭੈਣਾਂ, ਤੜਕੇ ਤੋਂ ਲੱਗਦੀਆਂ ਆਥਣ ਤੀਕਰ ਤੁਹਾਡੇ ਕੋਲ।
ਲੱਗ ਗਈ ਖਪਦੇ ਪੁੰਨ ਖਪਦੇ ਹੋ, ਖਾਂਦੀਆਂ ਨੀ ਤੁਸੀਂ ਘਰੋਂ।
ਉਹ ਵੇਖ ਲਾ ਸ਼ਿੰਦਰ ਸਾਰਾ ਦਿਨ ਫੋਨ ਹੀ ਲਈ ਬੈਠੀ ਰਹਿੰਦੀ ਆ, ਨਾਲੇ ਵਧੀਆ ਚੜ੍ਹਦੇ ਤੇ ਚੜ੍ਹਦਾ ਪਾਉਂਦੀ ਆ।
ਵੀ ਸਾਰਾ ਲੋਕਾਂ ਹੀ ਕਰਦੇ ਹੋ, ਐਵੇਂ ਦੇਖ ਲਓ ਕੰਮ ਕਿਵੇਂ ਕਰਦੇ ਆ ਉਹ।
ਉਹ ਕੰਮ ਕਰਦੇ ਆ ਪਰ ਕੰਮ ਦੀ ਕਦਰ ਨਹੀਂ।
ਕੰਮ ਕੀ ਕੰਮ ਕਰਦੀ ਹੋ? ਚਾਰ ਰੋਟੀਆਂ ਪਕਾ ਕੇ ਕੰਮ ਗਿਣਨ ਲੱਗੇ ਨੇ।
ਉਹ ਫਿਰ ਉਹੀ ਤਾਂ ਗੱਲ ਐ ਵੀ ਜਿੱਥੇ ਤੁਸੀਂ ਕਦਰ ਨਹੀਂ ਕਰਦੇ ਉੱਥੇ ਪੈਸਾ ਵੀ ਨਹੀਂ ਦੇ।
ਕਦਰ ਨੂੰ ਤੈਨੂੰ ਹੁਣ ਪੰਡ ਨਾ ਖੋਲਦਾ ਮੈਂ ਤੂੜੀ ਮੈਨੂੰ ਕਿਤੇ ਪੈਸਿਆਂ ਦੀ ਕਦਰ ਨਹੀਂ ਕਰਦੇ। ਕਦਰ ਨੂੰ ਤੈਨੂੰ ਦੱਸ ਜੇ ਕੋਈ ਟਾਈਮ ਆਊਗਾ ਮੁਰੇ, ਹੁਣ ਹਾੜੀ ਵੱਢਾਂਗੇ ਜੋ ਆਏ ਸਾਲ ਉਦੋਂ ਕੱਪੜੇ ਲੈਣੇ ਉਦੋਂ ਲੈ ਲਾਂਗੇ। ਹੁਣ ਪਹਿਲੀ ਤੈਨੂੰ ਮੈਂ ਕਿੱਥੋਂ ਦਿੰਦਾ ਪੈਸੇ? ਹਜੇ ਵੇਚਾਂਗੇ, ਸਰੋਂ ਵੇਚਾਂਗੇ, ਕਣਕ ਵੇਚਾਂਗੇ, ਹਜੇ ਡੂਢ ਮਹੀਨਾ ਪਿਆ।
ਉਹ ਚੰਗਾ, ਉਹ ਫਿਰ ਉਦੋਂ ਨੂੰ ਮਹਿੰਗੇ ਹੋ ਜਾਂਦੇ ਆ ਕਮਲਿਆ ਬੰਦਿਆ।
ਉਦੋਂ ਕੋਈ ਨਾ ਮਹਿੰਗੇ ਹੋ ਜਾਣਗੇ, ਮਹਿੰਗੇ ਹੋ ਜਾਣਗੇ। ਚਲੋ ਮਹਿੰਗਾ ਮੈਂ ਦਬਾਉਣੀ ਨਹੀਂ, ਦਬਾਉਂ ਸਸਤਾ।
ਮੇ ਕੋਈ ਨਾ, ਮੀਤ ਨਾਲ ਮੈਂ ਹੀ ਕਰਦੀ ਆ ਗੱਲ ਵੀ ਮੀਤ ਵੀ ਆਪਾਂ ਤਾਂ ਨਾ ਕੋਈ ਸਾਈਡ ਬਿਜ਼ਨਸ ਤੋਰ ਗਏ ਵੀ ਜਿਹਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਹੋਵੇ।
ਮਹਿੰਗਾ ਕਿਵੇਂ ਹੋਊਗਾ? ਮੈਂ ਹੀ ਲਿਆ ਕੇ ਦੂੰਗਾ ਐਤਕੀ।
ਇਹ ਆ ਬੰਦਿਆਂ ਦੇ ਹੱਥ ਕਬੀਲਦਾਰੀ ਕਾਹਦੀ ਆ?
ਇੱਥੇ ਹੀ ਬੁੜ ਬੁੜ ਕਰੀ ਜਾਨੀ ਐ।
ਚੰਗਾ ਮੈਂ ਤਾਂ ਬੋਲਣਾ ਹੀ ਆ, ਬੰਦਿਆਂ ਦੇ ਹੱਥ ਕਾਹਦੀ ਕਬੀਲਦਾਰੀ ਆ? ਨਾ ਲੀੜਾ ਲੱਤਾ ਚੱਜ ਦਾ ਦਿੰਦੇ ਆ, ਆ ਚੁੰਨੀਆਂ ਵੀ ਸੂਟਾਂ ਦੇ ਨਾਲ ਆ ਜਾਂਦੀਆਂ ਤਾਂ ਡੰਗ ਲੈ ਜਾਂਦਾ ਹੁੰਦਾ। ਇਹ ਤਾਂ ਸਾਰਾ ਦਿਨ ਨਾ ਬਸ ਆਪ ਦੇ ਇੱਕ ਫੈਸ਼ਨ ਨਹੀਂ ਇਹਨਾਂ ਦੇ ਲੋਟ ਆਉਂਦੇ।
ਲੈ
ਕੋਈ ਨਾ ਮੀਤ ਨੂੰ ਕਹਿਨੀ ਆ।
ਆ ਕੋਈ ਖੋਲਾ ਖੋਲਾ ਇੱਥੇ ਸਲਾਹਾਂ ਕਰੀ ਜਾਨੀ ਐ, ਬੋਲਦੀ ਨਹੀਂ ਕਰਦੀ ਨਹੀਂ ਸਾਰਾ ਦਿਨ ਕੰਮ ਵੇਲੇ ਪਿੱਛੂ ਲੜ ਜਾਂਦੇ ਆ। ਹੁਣ ਇੱਧਰ ਨੂੰ ਤੁਰਪੀ।
ਵੇ ਬਥੇਰਾ ਬੋਲਦੀ ਐ, ਕਦਰ ਨਹੀਂ।
ਕਦਰ ਨਹੀਂ। ਲੈ ਮੈਂ ਅੱਜ ਲਿਆਉਂ ਆਪ ਸੜਿਆ ਖੱਦਰ ਲਿਆ ਕੇ ਛੱਡ ਦੂੰ ਆ, ਪੰਜ ਸੱਤ ਸਾਲ ਨਾ ਪਾਟੇ ਨਾ ਕਰੇ। ਲੈ ਸੂਟ ਲਿਆਉਣਾ ਦੋ ਹਜ਼ਾਰ ਦਾ, ਦੋ ਹਜ਼ਾਰ ਨਾਲ ਸਾਰਾ ਚਾਹ ਘੋੜਾ ਹੋਊਗਾ ਸਾਰੇ ਮਹੀਨੇ ਦਾ। ਤੇ ਇਹ ਤੈਨੂੰ ਦੋ ਹਜ਼ਾਰ।
ਆਹ ਲਾ ਕੇ ਦੇਖਦੀ ਆ ਫਿਲਟਰ ਜਿਹਾ।
ਹੁਣ ਫੋਨ ਲੈ ਕੇ ਬੈਠ ਗਈ।
ਲੈ ਕਹਿੰਦੇ ਹੁੰਦੇ ਆ ਵੀ ਕੋਈ ਜਰਦਾ ਨਹੀਂ ਕੋਈ ਬਗਾਨਾ ਹੈ। ਤੂੰ ਆਪ ਹੀ ਤਾਂ ਮੈਨੂੰ ਕਿਹਾ ਵੀ ਆਪਾਂ ਬਣਾ ਕੇ ਦੇਖ ਲਿਆ ਕਰਾਂਗੇ ਰੀਲਾਂ ਜਿਹੀਆਂ। ਹੁਣ ਜੇ ਮੈਂ ਸ਼ਿੰਦਰ ਤੋਂ ਜਾਂਚ ਲੈ ਕੇ ਆਈ ਆ ਤਾਂ ਮੈਨੂੰ ਦੇਖ ਲੈਣ ਦੇ।
ਚੱਲ ਵੇਖ ਤਾਂ ਸਹੀ।
ਹੁਣ ਛੇਤੀ ਮੱਚਣ ਲੱਗ ਗਈ।
ਲੈ ਮੈਨੂੰ ਵੀ ਸਿਖਾ ਫਿਰ ਮਾੜਾ ਮੋਟਾ।
ਅੱਛਾ ਮੈਂ ਇਹ ਕਹਿੰਦੀ ਸੀ ਇੱਥੇ ਮੂੰਹ ਕਰੀ ਮਾੜਾ ਜਿਹਾ, ਆ ਮੂੰਹ ਕਰ ਤੇਰਾ।
ਹਾਂ ਲੈ, ਹਾਏ ਲੈ ਕੁੜੇ, ਤਾਂ ਬਿੱਲੀਆਂ ਅੱਖਾਂ ਹੋ ਗਈਆਂ।
ਇਹ ਦੇਖੀ ਕਿੰਨੇ ਸੋਹਣਾ ਹੋ ਗਿਆ। ਇਹ ਅਗਲੇ ਤੇ ਦੇਖ,
ਹਾਂ ਕਿੰਨੀ ਸੋਹਣੀ ਫੋਟੋ ਆਉਣ ਲੱਗੀ। ਹਾਏ ਮੈਂ ਪਤਲੀ ਵੀ ਲੱਗਣ ਲੱਗ ਗਈ।
ਦੇਖ ਗੋਰੀ ਗੋਰੀ ਜੀ। ਇਹ ਫਿਲਟਰ ਆ, ਸਾਰੇ ਫਿਲਟਰਾਂ ਦੇ ਕਮਾਲ ਆ।
ਅੱਛਾ
ਹਾਂ ਤੇ ਆਹ ਬਿੱਗ ਜੀ ਲਾ ਮੈਂ ਤੇਰੇ ਵਾਲ ਦੇਖ ਖੁੱਲੇ। ਇਹ ਆ ਹੁਣ ਦੇਖ।
ਲੈ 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 ਤੂੰ ਤਾਂ ਮੇਰੇ ਉਹ ਬਣਾਤੇ ਕੱਟੇ ਵੇ ਵਾਲ।
ਹਾਂ ਇਹ ਤੇ ਆਹੀ ਕੁਛ ਬਣਦਾ ਤਾਂ ਹੀ ਅਗਲਾ ਇੰਨੀਆਂ ਮਸ਼ਹੂਰ ਹੋ ਜਾਂਦੀਆਂ। ਮੈਂ ਆਪਦੇ ਲਾ ਲਾ ਦੇਖੀ ਜਾਂਦੀ ਸੀ ਮੂੰਹ ਜੇ।
ਉਹ ਮੈਂ ਤਾਂ ਫਿਰ ਮੇਰੀ ਗੱਲ ਸੁਣ, ਮੈਂ ਤਾਂ ਸਮਾਂ ਦੀ ਐਂ ਕਹਿੰਦੀ ਹੁੰਨੀ ਆ ਵੀ ਇਹ ਤਾਂ ਐਕਟਰ ਨਾਲੋਂ ਵੀ ਬਾਹਲੀਆਂ ਸੋਹਣੀਆਂ, ਇਹ ਫਿਰ ਇਹੀ ਚੀਜ਼ ਬਣਾਉਂਦੀ ਐ।
ਹਾਂ ਹਾਂ ਉਹੀ ਤਾਂ ਗੱਲ ਆ। ਮੇਰੀ ਗੱਲ ਸੁਣ, ਹੁਣ ਮੈਨੂੰ ਤਾਂ ਨਾ ਇਹ ਰੀਲ ਤਾਂ ਮੈਂ ਬਾਅਦ ਚ ਬਣਾਉ, ਪਹਿਲਾਂ ਮੈਂ ਤਾਂ ਇਹ ਦੇਖੀ ਕਿ ਮੈਂ ਤਾਂ ਇਹ ਚ ਇੰਨੀ ਸੋਹਣੀ ਲੱਗਾ, ਕਦੇ ਕਿਵੇਂ ਕਦੇ ਕਿਵੇਂ, ਕਦੇ ਐਨਕਾਂ ਲਾ ਕੇ ਦੇਖ ਲਾ ਮੈਂ।
ਤੂੰ ਮੇਰੀ ਗੱਲ ਸੁਣ, ਚੱਲ ਅੱਜ ਸਟਾਰਟਿੰਗ ਕਰਦੇ ਆਪਾਂ ਰੱਬ ਦਾ ਨਾਂ ਲੈ ਕੇ।
ਹਾਂ
ਪਹਿਲਾਂ
ਉਹ ਮੈਨੂੰ ਹਜੇ ਗਾਣਾ ਜੇ ਨਹੀਂ ਪਤਾ ਲੱਗਿਆ ਕਿਵੇਂ ਲਾਵਾਂ, ਉਹੀ ਮੱਥਾ ਮਾਰੀ ਜਾਂਦੀ ਹਾਂ।
ਕੇਰਾਂ ਊਂ ਬਣਾ ਕੇ ਪਾ ਦੇ।
ਮੂੰਹ ਬਣਾ ਕੇ ਪਤਾ ਬਿਨਾਂ ਗਾਣੇ ਤੋਂ ਹੀ ਨਾ ਇੱਥੇ ਬਹਿ ਕੇ ਆਪਾਂ ਦੋਨੇ ਬਣਾ ਦਿੰਦੇ ਪਹਿਲੀ ਤਾਂ ਇੱਕ ਤਾਂ ਬਣਾ ਲਾ ਨਾਲ ਮੇਰੇ।
ਹਾਂ ਬਿਨਾਂ ਗਾਣੇ ਤੋਂ। ਹੋਰ ਚੱਲ ਆਏ ਬੈ, ਮੇਰੀ ਗੱਲ ਸੁਣ ਮੀਤ,
ਆ ਜਾ ਆ ਜਾ ਹੋਰ ਇਹਨੂੰ। ਹਾਂ ਹਾਂ
ਤੇ ਇਹ ਨਾ ਮੈਂ ਤੈਨੂੰ ਐਂ ਦੱਸਦੀ ਐ,
ਹੂੰ
ਇਹ ਆਪਾਂ ਬਣਾ ਕੇ ਪਾ ਤਾਂ ਦਿੰਦੀਆਂ ਤੇ ਪਰ ਸ਼ਿੰਦਰ ਨੂੰ ਨਾ ਦੱਸੀ।
ਹਾਂ ਨਾ ਨਾ ਮੈਂ ਕੀ ਦੱਸਣਾ ਨਾ।
ਤੇ ਪਹੁੰਚ ਕਿੱਥੋਂ ਕਿੱਥੇ ਤਿੱਕਰ ਜਾਊਗੀ ਇਹ?
ਪਹੁੰਚਣ ਦਾ ਤਾਂ ਹੁਣ ਆਪਣੀ ਕਿਸਮਤ ਆ, ਇਹ ਨਹੀਂ ਪਤਾ ਆਪਣੀ ਪਹਿਲੀ ਰੀਲ ਹੀ ਵਾਇਰਲ ਹੋ ਜੇ, ਇਹ ਨਹੀਂ ਪਤਾ ਆਪਾਂ ਮੱਥਾ ਮਾਰੀ ਜਾਈਏ। ਮੈਂ ਤਾਂ ਗੱਲੀ ਬਾਤੀ ਜੇ ਪੁੱਛਿਆ ਸੀ ਉਹ ਤਾਂ।
ਅੱਛਾ ਤੈਨੂੰ ਐਂ ਨਹੀਂ ਪੁੱਛਿਆ ਵੀ ਤੂੰ ਕਾਹਤੋਂ ਇਹਦੇ ਵਾਸਤੇ ਪੁੱਛਦੀ?
ਹਾਂ ਮੈਂ ਕਿਹਾ ਮੈਂ ਤਾਂ ਉਹ ਪੁੱਛਦੀ ਵੀ ਤੂੰ ਕੰਮ ਕਰਦੀ ਆ, ਉਹਦੇ ਕੰਮ ਦੇ ਹਿਸਾਬ ਨਾਲ ਪੁੱਛਿਆ ਮੈਂ ਤਾਂ।
ਤੂੰ ਤੂੰ ਐਂ ਵਿੜਕ ਜੀ ਨਹੀਂ ਲਈ ਵੀ ਕਿੰਨੇ ਕੁ ਪੈਸੇ ਪੂਸੇ ਆਉਂਦੇ?
ਕਹਿੰਦੀ ਪੈਸੇ ਪੂਸੇ ਬਥੇਰੇ ਬਣ ਜਾਂਦੇ ਆ, ਕਹਿੰਦੀ ਮੈਂ ਤਾਂ ਲੱਖ ਲੱਖ ਰੁਪਈਆ ਕਮਾ ਲੈਂਦੀ ਹਾਂ।
ਅੱਛਾ ਉਹ
ਹਾਂ ਦਸ ਦਸ ਹਜ਼ਾਰ ਦੁਕਾਨਾਂ ਵਾਲਿਆਂ ਤੋਂ ਲੈ ਲੈਂਦੀ ਆ ਪ੍ਰਮੋਸ਼ਨ ਕਰਕੇ।
ਪਰ ਦੁਕਾਨਾਂ ਦਾ ਤਾਂ ਕੰਮ ਔਖਾ ਹੈ ਭਾਈ। ਆਏ
ਚਲ ਉਹ ਤਾਂ ਆਪਾਂ ਕਿਹੜਾ ਜਾਈ ਜਾਂਦੀਆਂ, ਆਪਾਂ ਤਾਂ ਇੱਥੇ ਹੀ ਬਣਾ ਕੇ ਪਾਉਣੀਆਂ। ਲੈ ਤੂੰ ਆ ਆ ਤੂੰ ਇੱਥੇ ਮੂੰਹ ਜਿਹਾ ਸਮਾਰ ਕੇ ਕਰ।
ਹੁਣ ਆਏ ਐ ਸੂਟਾਂ ਸੂ
ਆ ਠੀਕ ਹੈ ਫਿਲਟਰ ਆ?
ਲੈ ਹਾਂ ਵੇਖ ਹਾਂ।
ਨਹੀਂ, ਮੇਰਾ ਮੂੰਹ ਵੱਧ ਚਿੱਟਾ ਆਈ ਜਾਂਦਾ।
ਤੂੰ ਫਿਰ ਗੋਰੀ ਐ।
ਗੋਰੀਆਂ ਨਹੀਂ, ਤੈਨੂੰ ਇਹ ਚੀਜ਼ ਦਾ ਪਤਾ ਨਹੀਂ, ਮੈਂ ਫਿਲਟਰ ਆਪਦੇ ਤੇ ਲਾਇਆ, ਤੇਰੇ ਤੇ ਘੱਟ ਲਾਇਆ।
ਅੱਛਾ ਵਾਹ, ਫਿਰ ਤੂੰ ਤਾਂ ਬਾਹਲੀ ਹੁਸ਼ਿਆਰ ਬਣ ਗਈ।
ਅੱਛਾ, ਹੁਣ ਤੇਰੇ ਤੇ ਵੱਧ ਲਾਵਾਂ?
ਹਾਂ, ਮੇਰੇ ਤੇ ਲਾ।
ਆ ਚੱਕ, ਤੇਰੇ ਤੇ ਵੱਧ, ਮੇਰੇ ਤੇ ਘੱਟ ਲੈ।
ਲੈ
ਚੱਲ
ਹੁਣ ਤਾਂ ਇੱਕੋ ਜਿਹੀਆਂ ਲੱਗਦੀਆਂ ਆਪਾਂ।
ਚੱਲ ਚੁੱਪ ਕਰ, ਰੀਲ ਬਣੀ ਜਾਂਦੀ ਹੈ। ਨਹੀਂ, ਵਿੱਚ ਵਿੱਚ ਮੂੰਹ ਜੇ ਹੋਰੂ ਜੇ ਬਣਾਉਂਦੀਆਂ ਹੁੰਦੀਆਂ, ਆਪਾਂ ਨੂੰ ਹਜੇ ਬਣਾਉਣੇ ਨਹੀਂ ਆਉਂਦੇ। ਚੱਲ ਕੋਈ ਨਹੀਂ, ਐਂ ਬਣਾ ਲਾ।
ਚੱਲ ਬਸ ਬਸ ਕਰ, ਇੰਨੀ ਕੁ ਪਾ ਦੇ।
ਬਸ ਬਹੁਤ ਆ।
ਮੇਰੀ ਗੱਲ ਸੁਣ, ਤੇ ਆਪਾਂ ਐ ਲਿਖ ਕੇ ਨਹੀਂ ਪਾ ਸਕਦੇ ਵੀ ਅਸੀਂ ਘਰੋਂ ਸਾਡੇ ਤੰਗੀ ਚੱਲੀ ਜਾਂਦੀ ਹੈ ਕਿ ਐ ਤਾਂ ਫਿਰ ਮਜ਼ਾਕ ਉਡਾਉਣਗੇ ਹਨਾ।
ਹੂੰ ਕਿਵੇਂ? ਨਹੀਂ, ਰਹਿਣ ਦੇ ਰਹਿਣ ਦੇ, ਐਂ ਤਾਂ ਫਿਰ ਆਪਣੇ ਘਰੇ ਗਾਲਾਂ ਪੈਣਗੀਆਂ ਜੇ ਇਹਨਾਂ ਨੇ ਦੇਖ ਲਈ। ਇਹਨਾਂ ਦੇ ਫੋਨਾਂ 'ਚ ਤਾਂ ਪਾਵਾਂਗੇ ਹੀ। ਕਹਿੰਦੇ ਜਿਹੜੇ ਜਿਹੜੇ ਨੇੜੇ ਫੋਨ ਹੁੰਦੇ ਉਹਨਾਂ 'ਚ
ਹਾਏ ਉਹ ਬੰਟੂ ਦੇ ਫੋਨ 'ਚ ਵੀ ਆਵਾਂਗੀਆਂ ਆਪਾਂ,
ਆਵਾਂਗੀਆਂ, ਨੇੜੇ ਫੋਨਾਂ 'ਚ ਤਾਂ ਆਉਂਦੇ ਹੀ ਆ।
ਤੇ ਫਿਰ ਉਹ ਆਪਾਂ ਚੀਜ਼ ਡਿਲੀਟ ਨਹੀਂ ਮਾਰ ਸਕਦੀਆਂ।
ਲੈ ਹੁਣ ਡਰਨ ਲੱਗ ਗਈ ਕਿ ਡਿਲੀਟ। ਕੋਈ ਨਹੀਂ, ਕਹਿ ਦਾਂਗੀਆਂ ਜੇ ਪੁੱਛਣਗੇ ਵੀ ਸਾਨੂੰ ਪੈਸੇ ਦੇ ਦਿਆ ਕਰਦੇ, ਫਿਰ ਕਿੱਡੀ ਗੱਲ, ਆਪਾਂ ਕਿ- ਕਿਤੇ ਗਈਆਂ ਜਾਂ ਆਪਾਂ ਕਿਸੇ ਬੰਦੇ ਨਾਲ ਰੀਲ ਬਣਾ ਕੇ ਪਾਤੀ।
ਹਾਂ ਹਾਂ, ਇਹ ਵੀ ਗੱਲ ਠੀਕ ਹੈ।
ਹਾਂ, ਆਹ ਦੋਨਾਂ ਭੈਣਾਂ ਨੇ ਬਣਾ ਕੇ ਪਾਈ ਆ, ਇੰਨਾ ਕੁ ਵੀ ਨਹੀਂ ਜਰ ਸਕਦੇ ਤਾਂ ਬਸ ਫਿਰ ਕਹਿ ਦਾਂਗੀਆਂ ਲੈ ਫੜਾਓ ਪੈਸੇ, ਫਿਰ ਆਪਣੇ ਜੀਭ ਲੱਗੀ ਆ ਬੋਲਣ ਨੂੰ ਬਥੇਰੀ।
ਹਾਂ, ਇਹ ਵੀ ਗੱਲ ਠੀਕ ਉਹ ਪਰ ਇੱਕ ਗੱਲ ਹੈ ਮੀਤ, ਜੇ ਇਹ ਹੁਣ ਆਪਣਾ ਕੰਮ ਚੱਲ ਪਿਆ।
ਹੂੰ ਨਹੀਂ, ਮੇਰਾ ਤਾਂ ਜੀ ਕਰੀ ਜਾਂਦਾ ਇੱਕ ਹੋਰ ਬਣਾ ਕੇ ਪਾ ਦਾਂ।
ਚੱਲ ਮੇਰੀ ਗੱਲ ਸੁਣ, ਆਪਾਂ ਉੱਧਰ ਜਾਂਦੇ ਹਾਂ, ਆਪਣੀਆਂ ਕਣਕਾਂ ਪੱਕੀਆਂ ਪਈਆਂ।
ਹਾਂ ਹਾਂ, ਕਣਕਾਂ ਵਾਲਾ ਗਾਣਾ ਜਲਾ ਕੇ ਕੋਈ ਹਨਾ।
ਹਾਂ
ਚੱਲ ਫਿਰ ਚੱਲ ਚੱਲ।
ਆ ਜਾ, ਸਮਾਂ ਦੀ ਘੰਟਾ ਆਉਂਦੇ ਨਹੀਂ ਆਪਣੇ ਬੰਦੇ ਹਜੇ।
ਲੈ ਘੰਟਾ ਹੋ ਗਿਆ ਉਹਨੂੰ ਚਾਹ ਗਿਆ ਸੀਗਾ, ਫੋਨ 'ਚ ਬੜੀ ਪਈ ਸੀਗੀ, ਆਖੇ ਮੈਂ ਰੀਲਾਂ ਦੇਖੀਆਂ ਨੇ, ਧਰ ਦਿੰਨੀ ਆ ਚਾਹ। ਕੀ ਹੋਇਆ ਅੱਜ ਇਹਨਾਂ ਨੂੰ, ਸਮਝ ਤੋਂ ਬਾਹਰ ਨਹੀਂ। ਚੱਲ ਭਾਬੀ ਹੁੰਦੀ ਆ, ਭਾਬੀ ਨੂੰ ਕਹਿਣਾ ਦੇਖ ਕੇ। ਇਹ ਵੀ ਉਹੀ ਕੰਮ ਆ। ਭਾਬੀ
ਹਾਂ
ਤੁਹਾਨੂੰ ਹੋਇਆ ਕੀ ਆ ਦੋਨਾਂ ਜਣੀਆਂ ਨੂੰ?
ਤੇ ਕੀ ਹੋਣਾ ਹੈ, ਕੀ ਕਰਤਾ ਸੀ ਇਹ ਜਿਹਾ?
ਉਹ ਕਰਤਾ ਕੀ, ਉਹਨੂੰ ਘੰਟਾ ਹੋ ਗਿਆ ਚਾਹ ਗਈ ਸੀ ਵੀ ਚਾਹ ਦੀ ਘੁੱਟ ਬਣਾ ਦੇ, ਫੋਨ ਤੇ ਨਾ ਰੀਲਾਂ ਨੂੰ ਲੱਗੀ ਪਈ ਆ, ਤਾਂ ਨੂੰ ਕਰ ਰੱਖਿਆ ਮੈਂ ਰੀਲਾਂ ਦੇਖ ਲਾਂ ਮਾੜਾ ਜਿਹਾ ਸਿੱਖ ਕੰਮ ਦੇਖਣਾ ਮੈਂ ਕੀ ਕੰਮ ਆਉਂਦਾ ਕੀ ਆਉਂਦਾ, ਵੀ ਤੁਸੀਂ ਜਿਹੜਾ ਕੰਮ ਧੰਦਾ ਹੈਗਾ ਉਹ ਕਰ ਲਓ। ਤੈਨੂੰ ਦੇਖਿਆ ਹੁਣ ਤੂੰ ਵੀ ਫੋਨ ਫੜੀ ਬੈਠੀ ਆ, ਰੀਲਾਂ ਚਲਾਈ ਦੇਖੀ ਜਾਂਦੀ ਆ।
ਵੀ ਜੇ ਅਸੀਂ ਬਿੰਦ ਝੱਟ ਫੋਨ ਵੇਖ ਲੈਣੀਆਂ, ਤੁਸੀਂ ਦੁਖੀ ਬਾਲਾ ਹੁੰਨੇ ਆ। ਉਹ ਤੇਰਾ ਭਰਾ ਉਹ ਭੱਜ ਭੱਜ ਪਈ ਜਾਂਦਾ, ਫਿਰ ਕਿੱਡੀ ਕੁ ਗੱਲ ਹੈ।
ਭੱਜ ਭੱਜ ਅਗਲੇ ਨੇ ਪੈਣਾ ਹੀ ਹੈ। ਹੁਣ ਜੇ ਉਹ ਖੇਤੋਂ ਆਇਆ ਉਹਨੇ ਚਾਹ ਪਾਣੀ ਮੰਗਣਾ ਤੇ ਤੁਸੀਂ ਜੇ ਰੀਲਾਂ ਦੇਖੋਗੀਆਂ ਅਗਲਾ ਭੱਜ ਭੱਜ ਹੀ ਪਊਗਾ। ਇਹ ਤਾਂ ਵਿਹਲੇ ਬੰਦੇ ਦਾ ਕੰਮ ਹੈ, ਜਦੋਂ ਘੰਟਾ ਵਿਹਲੀ ਆਉਂਦੇ ਦੁਪਹਿਰੇ ਉਦੋਂ ਦੇਖ ਲਿਆ ਕਰੋ, ਰੋਕਦੇ ਤਾਂ ਨਹੀਂ ਤੁਹਾਨੂੰ, ਤੁਹਾਡੇ ਕੋਲ ਫੋਨ ਹੁੰਦੇ ਆ। ਗੱਲ ਤਾਂ ਗੱਲ ਦੀ ਹੈ ਵੀ ਜੇ ਬੰਦੇ ਨੇ ਕੋਈ ਚਾਹ ਪਾਣੀ ਰੋਟੀ ਮੰਗੀ ਆ ਉਹਨੂੰ ਉਹ ਤਾਂ ਫੜਾ ਦਿਓ।
ਸੋਨੂੰ ਲੱਗਦਾ ਵੀ ਇਹ ਵਿਹਲੇ ਬੰਦੇ ਦਾ ਕੰਮ ਹੈ, ਸੋਨੂੰ ਕੀ ਪਤਾ ਇਹ ਵੀ ਕੋਈ ਕੰਮ ਹੈ।
ਉਹ ਕਿਧਰੇ ਕੋਈ ਕੰਮ ਨਹੀਂ ਹੈਗਾ ਦੱਸ, ਉਹੀ ਇਹ ਉਹ ਬ- ਜਾਂ ਤਾਂ ਕਲੇਸ਼ ਦੇ ਬਹਾਨੇ ਭਾਲਦੀਆਂ ਤੂੰ ਬਾਈ ਨਾਲ ਤੇ ਮੀਤ ਮੇਰੇ ਨਾਲ ਫੋਨ ਲੈ ਕੇ ਰਹਿ ਕਰਕੇ ਬੈਠੀ ਹੋ ਵੀ ਆਪਾਂ ਰੀਲਾਂ ਦੇਖੀਆਂ ਨਹੀਂ ਆ ਵੀ ਆਪ ਹੀ ਕਲੇਸ਼ ਕਰਨਗੇ। ਪੈਸੇ ਪੂਸੇ ਜਦੋਂ ਮੈਂ ਉਹਨੂੰ ਬੰਦਿਆਂ ਵਾਂਗੂ ਕਹਿਤਾ ਸੀ ਭਾਈ ਜਿੱਦੇ ਮੇਰੀ ਤਨਖਾਹ ਹੀ ਉਹਦੇ ਸੂਟ ਲੈ ਲਿਓ, ਤੁਸੀਂ ਤਾਂ ਸਰੋਂ ਤੇ ਨਾ- ਨਾ- ਹੱਥ ਤੇ ਸਰੋਂ ਜਮਾਉਂਦੇ ਹੋ ਤੁਸੀਂ।
ਇਹ ਤੇ ਹੱਥ ਤੇ ਸਰੋਂ ਜਮਾਉਣ ਵਾਲੀ ਕੀ ਗੱਲ ਆ? ਮੇਰੀ ਗੱਲ ਸੁਣ, ਤੁਸੀਂ ਤਾਂ ਆਥਣ ਨੂੰ ਸੌ ਬੰਦੇ ਦੇ ਮੂੰਹ ਮੱਥੇ ਲੱਗਦੇ ਹੋ। ਆ ਖੇਤਾਂ 'ਚ ਬਾਹਰ-ਬਾਹਰ ਬੈਠਣਾ ਸੀ ਹੈ, ਕਿਸੇ ਨੂੰ ਮਿਲਣਾ ਨਹੀਂ ਗਿਲਣਾ ਨਹੀਂ। ਚੱਲ ਫੋਨ ਤੇ ਦੋ ਮਿੰਟ ਜੇ ਕਿਸੇ ਨੂੰ ਵੇਖ ਲੈਨੇ ਆ, ਭੈਣ ਭਰਾ ਨੂੰ ਕੋਈ ਵੀਡੀਓ ਬਣਾਉਂਦਾ ਤੇ ਉਹਦੇ 'ਚ ਵੀ ਤੁਸੀਂ ਖੁਸ਼ ਨਹੀਂ, ਬਾਹਰ ਨਹੀਂ ਜਾਂਦੀਆਂ ਕਿਤੇ ਹੋਰ ਪਾਸੇ ਨਹੀਂ ਜਾਂਦੀਆਂ ਸੀ।
ਉਹ ਚੱਲ ਠੀਕ ਹੈ ਭਾਬੀ, ਐਵੇਂ ਜਦਾਈ ਕਰਨ ਦਾ ਕੋਈ ਫਾਇਦਾ ਨਹੀਂ, ਤੁਸੀਂ ਗੱਲ ਤਾਂ ਸਮਝਣੀ ਹੈਗੀ। ਜੇ ਇਹਦੇ ਤੋਂ ਬੇਲ ਮਿਲ ਗਈ ਨਾ ਤਾਂ ਚਾਹ ਦੀ ਘੁੱਟ ਬਣਾ ਦੀ, ਨਾਲੇ ਮੈਂ ਪੀ ਲੂੰਗਾ, ਨਾਲੇ ਮੈਂ ਉਹਨੇ ਮੈਨੂੰ ਫੋਨ ਕੀਤਾ ਸੀਗਾ ਵੀ ਖੇਤ ਚਾਹ ਲੈ ਕੇ ਆ ਜੀ।
ਨਾਲੇ ਮੈਂ ਤਾਂ ਐਂ ਵੇਖਦੀ ਸੀ, ਇਹਦਾ ਅੱਜ ਇਹ ਰਿਚਾਰਜ ਖਤਮ ਹੋ ਗਿਆ, ਇਹਦੇ 'ਚ ਸੱਤ ਸੌ ਰੁਪਿਆ ਪਊਗਾ ਹੁਣ, ਪਾ ਦੀ ਪਈ ਪੈਸੇ।
ਹਾਂ, ਸੱਤ ਸੌ ਰੁਪਿਆ ਹੈ ਨਹੀਂ ਮੇਰੇ ਕੋਲ ਪਾਉਣ ਨੂੰ, ਤੇ ਮੈਂ ਜਾ ਕੇ ਨਾ ਬਾਈ ਨੂੰ ਸਾਰੀ ਗੱਲ ਦੱਸ ਦੂੰਗਾ, ਮੁੜ ਕੇ ਹੋਊਗਾ ਕਲੇਸ਼। ਮੈਨੂੰ ਚਾਹ ਦੀ ਘੁੱਟ ਤੂੰ ਬਣਾ ਦੇ, ਮੈਂ ਪੀ ਲੂੰਗਾ, ਤੇ ਨਹੀਂ ਮੈਂ ਪੀਂਦਾ ਵੀ ਨਹੀਂ, ਡੋਲੂ ਚ ਪਾ ਦੇ, ਮੈਂ ਤਾਂ ਖੇਤ ਲੈ ਜੂ, ਦੋਨੇ ਜਣੇ ਉੱਥੇ ਹੀ ਪੀ ਲਾਂਗੇ ਅਸੀਂ ਤਾਂ।
ਮੇਰੀ ਗੱਲ ਸੁਣ, ਤੂੰ ਇਹ 'ਚ ਪੈਸੇ ਪਾ ਦੇ ਤੇ ਮੈਂ ਚਾਹ ਤਾਂ ਹੁਣ ਦੁੱਧ 'ਚ ਪੱਤੀ ਪਾ ਕੇ ਲਿਆ ਦਿੰਦੀ।
ਉਹ ਫਿਰ ਮੇਰੇ ਗੂਗਲ ਪੇ 'ਚ ਪੈਸਾ ਹੀ ਹੈ ਨਹੀਂ, ਹੁਣ ਮੈਂ ਕਿੱਥੋਂ ਪਾਦਾ?
ਫਿਰ ਘੱਟ ਵਾਲਾ ਰਿਚਾਰਜ ਕਰ ਦੇ।
ਉਹ ਤੋਂ ਮੀਤ ਤੋਂ ਨਾ ਹੌਟਸਪੌਟ ਕਰ ਲਈ, ਉਹਨੂੰ ਪਤਾ ਕਰ ਦੂਗੀ, ਉਹ ਤੈਨੂੰ ਆਪਦਾ ਨੈਟ ਦੇ ਦੂਗੀ, ਉਹਦੇ ਹਾਲ ਚ ਹਜੇ ਕੱਲ ਪਰਸੋਂ ਹੀ ਕਰਾ ਕੇ ਹਟਿਆ।
ਚੱਲ ਚੰਗਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਜਾ ਬਣਾ ਲਿਆ।
ਚੰਗਾ। ਲੈ ਇਹ ਹੱਦ ਹੀ ਹੈ।
ਰੀਲਾਂ ਦੀ ਹੋ ਗਈ ਐ, ਆਖੇ ਨੈਟ ਪੈਕ ਪਾ ਦੇ। ਇਹ ਨਹੀਂ ਹੋਇਆ ਵੀ ਬੰਦਾ ਖੇਤ ਬੈਠਾ ਵੀ ਉਹਦੀ ਚਾਹ ਬਣਾ ਕੇ ਤੋਰਦਾ, ਹੁੱਜਾਂ ਖਾਣ ਵਾਲੇ ਕੰਮ ਤਾਂ ਆਪ ਕਰਦੀ ਐ। ਕੀ ਯਾਰ, ਪਤਾ ਨਹੀਂ ਹੁਣ ਕਿਹੜੇ ਵੇਲੇ ਚਾਹ ਲੈ ਕੇ ਆਊਗੀ। ਮੇਰਾ ਕੀ, ਮੈਂ ਤਾਂ ਦੱਸ ਦੂੰ ਜਾ ਕੇ ਉਹਨੂੰ।
ਇਹ ਮੇਰੀ ਗੱਲ ਸੁਣ, ਤੂੰ ਮੈਨੂੰ ਇੱਧਰ ਕਣਕਾਂ ਕੰਨੀ ਕਿਉਂ ਲੈ ਕੇ ਆਈ ਐ?
ਹਾਂ ਦੀਦੀ। ਓਹੋ ਦੇਖ, ਸ਼ਿੰਦਰ ਤਾਂ ਘਰੇ ਘਰੇ ਵਾਇਰਲ ਹੁੰਦੀ ਆ। ਆਪਾਂ ਐ ਕਰਾਂਗੀਆਂ, ਆਪਣਾ ਤਾਂ ਘਰ ਹੀ ਖੇਤਾਂ 'ਚ ਆ। ਮੈਂ ਦੇਖਿਆ ਨਾ ਲੋਕਾਂ ਦੇ ਰੀਲਾਂ, ਆਹ ਗਾਣਾ ਜਿਹਾ ਬਲਾਈ ਚੱਲੀ ਜਾਂਦਾ, ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਗੋਰੀਏ। ਤੇ ਮੈਂ ਇੱਥੇ ਵੱਟ ਵੱਟ ਜੀ ਤੇ ਤੁਰੀ ਜੇ ਫਿਰਦੀ ਆ। ਬਸ ਤੂੰ ਐਂ ਵਧੀਆ ਜਾਂ ਜ਼ੂਮ ਜ਼ੂਮ ਜੇ ਮਾਰ ਕੇ ਕਰਦੀ ਜਿਵੇਂ ਲੋਕਾਂ ਦੇ ਹੁੰਦੇ। ਚੰਗਾ ਵਧੀਆ ਬਣਾਈ।
ਠੀਕ, ਬਸ ਮੈਨੂੰ ਉਹ ਗੀਤ ਜਿਹਾ ਲਾ ਕੇ ਦੇ ਦੇ ਬਸ।
ਗੀਤ ਤਾਂ ਮੇਰਾ ਕੱਢਿਆ ਪਿਆ, ਫਿਲਟਰ ਵੀ ਕੱਢਿਆ ਪਿਆ।
ਲੈ
ਬਸ ਤੂੰ ਹੋ ਜਾ ਸ਼ੁਰੂ, ਮੈਂ ਇੱਧਰ ਜਾਨੀ ਆ ਵੱਟ ਜੀ ਤੇ।
ਚੱਲ ਚੰਗਾ, ਠੀਕ ਹੈ।
ਕਣਕ ਜੀ ਆਵੇ ਵਧੀਆ ਵਿੱਚ। ਚੰਗਾ
ਲੈ ਹਾਂ ਇੱਥੇ ਠੀਕ ਹੈ।
ਇੱਥੇ ਜੇ ਠੀਕ ਆ, ਵਧੀਆ ਹੀ ਜਾਨੀ ਆ।
ਮੂੰਹ ਕਰ ਲਈ ਮੇਰੇ ਕੰਨੀ, ਮੂੰਹ ਵੀ ਦਿਸੇ।
ਤੂੰ ਮਾੜੀ ਜਿਹੀ ਇੱਧਰ ਨੂੰ ਹੋ ਜਾਣਾ, ਮੈਂ ਕਹਿੰਨੀ ਆ।
ਲੈ ਹੁਣ ਤਾਂ ਹਵਾ ਵੀ ਚੱਲ ਪਈ।
ਚੱਲ ਹਾਂ ਹਾਂ ਹਾਂ, ਛੇਤੀ ਕਰ ਛੇਤੀ।
ਲੈ ਲੈ
ਬਣ ਗਈ?
ਹਾਂ ਬਣ ਗਈ,
ਸੋਹਣੀ ਬਣੀ ਆ? ਲੈ ਦਿਖਾ ਤਾਂ ਦੇ, ਆ ਜਾ ਉਰੇ।
ਲੈ ਆ ਜਾ,
ਜੇ ਦੁਬਾਰੇ ਬਣਾਉਣੀ ਪੈਗੀ ਫਿਰ ਮੈਂ ਉਤਰਾਂ ਕਾਹਤੋਂ ਇੱਥੋਂ।
ਲੈ ਵੇਖ।
ਆਹ ਵਧੀਆ ਲੱਗਿਆ ਹੈ ਇੰਜ ਮਾਰਦਾ।
ਹਾਂ ਵੀ ਕਿੰਨੀ ਸੋਹਣੀ ਲੱਗਦੀ ਆ ਹਨਾ।
ਹਾਂ ਨਹੀਂ ਨਹੀਂ ਮੈਂ ਮਰ ਜਾ, ਮੈਂ ਤਾਂ ਕਦੇ ਸੋਚਿਆ ਨਹੀਂ ਸੀ ਮੈਂ ਐਡਾ ਕੰਮ ਕਰ ਦੂੰ।
ਆ ਕੱਲਾ ਨੱਚਣਾ ਨੀ ਮੈਨੂੰ ਆਉਂਦਾ, ਬਸ ਐਂ ਜੀ ਕਰ ਲਿਆ ਕਰਾਂਗੇ ਤੁਰ ਫਿਰ ਕੇ ਜੇ।
ਬਸ ਨੱਚਣ ਦੀ ਕੋਈ ਜ਼ਰੂਰੀ ਨਹੀਂ ਹੁੰਦਾ।
ਹਾਂ ਲੈ ਆ ਵੀ ਘੈਂਟ ਆਇਆ ਹੈ, ਕਿੰਨਾ ਸੋਹਣਾ ਹਰਾ ਹਰਾ ਆਇਆ, ਤਾਂ ਇੰਨਾ ਹਰਾ ਤਾਂ ਹੈ ਹੀ ਨਹੀਂ।
ਨਾਲੇ ਵੇਖ ਕਣਕ ਵੀ ਕਿੰਨੀ ਸੋਹਣੀ ਲੱਗਦੀ ਹੈ ਪਿੱਛੇ ਹਨਾ।
ਹਾਂ ਬੂ ਮੈਂ ਮਰ ਜਾ ਬਾਵਾ, ਮੈਂ ਇੱਧਰ ਨਹੀਂ ਗਈ।
ਨਹੀਂ ਆ ਤਾਂ ਕਣਕ ਡਿੱਗ ਪਈ। ਹਾਏ ਕਣਕ ਨੂੰ ਤਾਂ ਪਾਣੀ ਲਾਤਾ,
ਹਾਂ ਬਾਵਾ, ਮੈਂ ਕਿਹਾ ਮੈਂ ਇੱਧਰ ਨਹੀਂ ਗਈ, ਇੱਧਰ ਤਾਂ ਇੰਨਾ ਇੰਨਾ ਪਾਣੀ ਖੜਾ।
ਹੋਰ ਗਿੱਲਾ ਸੀ। ਚੱਲ ਆ ਜਾ ਥੱਲੇ ਉਤਰਿਆ। ਮੈਂ ਤੈਨੂੰ ਐਂ ਕਹਿੰਦੀ ਸੀ, ਬਾਹਲਾ ਨਾ ਦਿਲ ਦਾ ਭੇਤ ਨਹੀਂ ਦੇਈਦਾ ਹੁੰਦਾ।
ਚੱਲ ਹਾਂ
ਜੇ ਸ਼ਿੰਦਰ ਨੇ ਤੈਨੂੰ ਪੁੱਛ ਵੀ ਲਿਆ, ਰੱਬ ਕਰੇ ਕਰਕੇ ਆਪਣੀ ਵੀਡੀਓ ਹੋ ਗਈ ਵਾਇਰਲ ਤੇ ਪਹੁੰਚੂਗੀ ਤਾਂ ਸਹੀ ਉਹਦੇ ਤਿੱਕਰ।
ਹਾਂ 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 ਚਲ ਪਹੁੰਚ ਜੇ, ਆਪਾਂ ਨੂੰ ਕਿਹੜਾ ਕੋਈ ਡਰ ਆ, ਆਪਾਂ ਕੀ ਕੋਈ ਉਹ ਆਗੇ ਆਪਦੇ ਫੋਨ ਤੇ ਬਣਾਉਣਾ ਹੋਈ ਜਾ ਫਿਰ
ਤੇ ਅਗਲੇ ਨੂੰ ਨਾ ਮਚੇਵਾ ਹੋ ਜਾਂਦਾ ਵੀ ਜਿਹੇ ਜਿਹਾ ਕੰਮ ਮੈਂ ਤੋਰਦੀ ਸੀ ਵੀ ਮੇਰੇ ਮਗਰ ਇਹਨੇ ਤੋਰ ਲਿਆ। ਪਰ ਇਹ ਤਾਂ ਅੱਡੋ ਅੱਡ ਬੰਦੇ ਦੇ ਹੁੰਦੇ ਆ ਕਰਮ।
ਵੀ ਪਿੰਡ 'ਚ ਵੀ ਪਿੰਡ 'ਚ ਹੋਰ ਨਾ ਕੋਈ ਮਸ਼ਹੂਰ ਹੋ ਜੇ। ਬਾਕੀ ਸ਼ਿੰਦਰ ਨਾਲ ਤਾਂ ਸੋਹਣੀ ਲੱਗਦੀ ਆ ਮੈਂ।
ਹਾਂ ਹਾਂ
ਹਾਂ ਉਹ ਤਾਂ ਹੁਣ ਬੁੜੀ ਹੋਈ ਪਈ ਆ, ਵੱਡੀ ਹੋ ਗਈ।
ਹਾਂ ਵੱਡੀ ਹੋ ਗਈ।
ਹਾਂ
ਬਾਕੀ ਸੁੱਖ ਨਾਲ ਉਹ ਤੇ ਜਵਾਕ ਜੱਲੇ ਵੀ ਕਿੱਡੇ ਕਿੱਡੇ ਆ, ਆਪਣਾ ਤਾਂ ਚੂਚਾ ਛੋਟਾ ਜਿਹਾ।
ਕਿੱਡੇ ਕਿੱਡੇ ਆ। ਹਾਂ ਉਹੀ ਤਾਂ ਗੱਲ ਆ।
ਹੂੰ
ਲੈ ਚੱਲ ਇੱਕ ਅੱਧੀ ਹੋਰ ਬਣਾ ਲਗੇ ਕਿ ਕੀ ਕਰ ਗਏ?
ਇੱਕ ਆਹ ਖਾਲ ਜੇ ਚ ਤੁਰ ਕੇ ਜੇ ਬਣਾ ਲਾ। ਆ ਜਾ ਆ ਜਾ।
ਚੱਲ ਮੈਂ ਉਧਰੋਂ ਤੁਰ ਕੇ ਜਾਉਣੀ, ਆ ਜਾ ਇੱਥੋਂ ਜਾ ਜਾ ਤੁਰ ਕੇ, ਬਸ ਸਿੱਧੀ ਤੁਰੀ ਆਵਾਂ।
ਹਾਂ ਬਸ ਆ ਜਾ ਆ ਜਾ। ਹਾਂ ਸਿੱਧੀ।
ਇੱਥੇ ਜੇ ਖੜ ਜਾਨੀ ਆ ਫਿਰ ਕਹਿਣ ਜੀ ਨਾਲ
ਹਾਂ ਬਸ
ਐਂ ਜੀ
ਚੱਲ ਬਸ ਲੈ ਹੁਣ ਤੂੰ ਵੇਖ ਲੈ।
ਬਣ ਗਈ। ਲੈ
ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ, ਬਾਲਾ ਨਾ ਘੰਟਾ ਕੀ ਇਹਦੇ ਚ ਆਪਾਂ ਕਲਾਸ ਵੱਲੋਂ ਕਲਾਸ ਲਾਇਆ ਕਰਗੇ।
ਹਾਂ ਹੂੰ ਹਾਏ ਨੀ ਹਾਏ ਦੀਦੀ ਕਿੰਨੀ ਸੋਹਣੀ ਬਣੀ ਆ।
ਹੋਰ ਬਣਨੀ ਆ ਸੋਹਣੀ ਕੁੜੇ, ਸ਼ਕਲ ਕਿੰਨੀ ਘੱਟ ਸੋਹਣੀ ਆ ਤੇਰੀ।
ਹਾਂ ਹਾਂ
ਮੈਂ ਤੈਨੂੰ ਐਂ ਕਹਿੰਦੀ ਸੀ, ਇਹ ਸੁਭਾਅ ਵੀ ਆਪਾਂ ਨੂੰ ਪੁੱਠਾ ਹੀ ਪੈ ਗਿਆ। ਇਹ ਤਾਂ ਨਾ ਆਪਣੇ ਘਰੇ ਕਿਸੇ ਨਾ ਕਿਸੇ ਦਿਨ ਕਲੇਸ਼ ਪਾਊ। ਆਪਾਂ ਤਾਂ ਬੰਦਿਆਂ ਤੋਂ ਚੋਰੀਆਂ ਬਣਾਉਣੀਆਂ।
ਕਿਉਂ ਕੀ ਹੋ ਗਿਆ?
ਤੇ ਅੱਜ ਭਾਈ ਵੰਟੂ ਔਖਾ ਭਾਰਾ ਹੁੰਦਾ ਸੀ, ਮੈਨੂੰ ਕਹਿੰਦਾ ਭਾਬੀ
ਹੋਈ ਜਾਂਦੇ ਹੈ ਤਾਂ ਔਖੇ ਭਾਰੇ ਰਹਿੰਦੇ ਆ। ਜਦੋਂ ਆਪਾਂ ਰੀਲਾਂ ਨਹੀਂ ਬਣਾਉਂਦੇ ਸੀ ਉਦੋਂ ਨਹੀਂ ਔਖੇ ਭਾਰੇ ਹੁੰਦੇ ਸੀ। ਇਹ ਤਾਂ ਔਖੇ ਹੀ ਰਹਿਣਗੇ ਸਾਰੀ ਉਮਰ, ਇਹ ਨਹੀਂ ਸੌਖੇ ਹੁੰਦੇ।
ਵੀ ਮੇਰੀ ਗੱਲ ਸੁਣੋ, ਜਿੱਦਣ ਆਪਾਂ ਕੁਛ ਕਰਕੇ ਦਿਖਾਇਆ ਉਦਣ ਮੂੰਹ ਤੇ ਮਾਰਾਂਗੇ ਨਾ ਗੱਲਾਂ ਇਹਨਾਂ ਦੇ। ਉਹ ਹਾਂ
ਜਿੱਦੇ ਹੋਏਗਾ ਵਾਇਰਲ ਉਹਦੇ ਕਹਿਣਗੇ ਵੀ ਹਾਏ ਆਹ ਕੀ ਸਾਡਾ ਏਡਾ ਨਾਂ ਨਿਕਲਿਆ ਪਿੰਡ 'ਚ ਹਨਾ।
ਹਾਂ ਤੇ ਮੈਂ ਤੈਨੂੰ ਐਂ ਕਹਿੰਦੀ ਆ, ਇਹਦੇ ਆਪਾਂ ਨਾ ਇੱਕ ਟਾਈਮ ਟੇਬਲ ਬਣਾ ਲੈਣੀ ਆ ਵੀ ਇੱਕ ਘੰਟਾ ਹੀ ਕਰਨਾ ਹੈ ਤੇ ਕੰਮ।
ਹਾਂ ਕੋਈ ਨੀ ਕੋਈ ਨੀ, ਘੰਟਾ ਤਾਂ ਬਹੁਤ ਆ। ਆ ਲੈ ਹੁਣ ਕਿੰਨੇ ਕੁ ਮਿੰਟ ਲੱਗੇ ਆਪਾਂ ਨੂੰ ਤਿਆਰ ਬਿਆਰ ਹੋਣ ਤੇ ਟਾਈਮ ਲੱਗਦਾ ਬਸ।
ਚੱਲ ਆ ਜਾ ਹੁਣ। ਹਾਂ ਇਹ ਤੇ ਚੱਲ ਆ ਆਪਾਂ ਆਲੂ ਕੱਢ ਕੇ ਲੈ ਚੱਲ ਗਏ।
ਚੱਲ
ਹੋਰ ਆਈਆਂ ਤਾਂ ਹੈਗੀਆਂ ਉਧਰ ਆਲੂ ਤਾਂ ਆਪਣੇ।
ਆ ਜਾ।
ਆ ਜਾ।